ਪਿਆਰੀ ਸਾਧ ਸੰਗਤ ਜੀ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਭ ਸੰਗਤਾਂ ਨੂੰ ਪਤਾ ਹੀ ਆ ਵੀ ਹਰ ਪਹਿਲੇ ਨਰਾਤੇ ਜੋ ਇਹ ਛੇਵੇਂ ਪਾਤਸ਼ਾਹ ਦੇ ਦਰਬਾਰ ਤੇ ਪਿੰਡ ਦੇ ਸਹਿਯੋਗ ਨਾਲ, ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਹੋਰ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਇਹ ਛਿੰਝ ਮੇਲਾ ਚਲਾ ਚੱਲ ਰਿਹਾ ਹੈ ਜੀ, ਇਹ ਇਕੱਤੀਵਾਂ ਛਿੰਝ ਮੇਲਾ ਸਾਡਾ ਜੋ ਅੱਜ ਸੰਪੂਰਨ ਹੈ ਜੀ। ਸੋ ਇਹ ਪਰਸੋਂ ਰੋਜ਼ ਤੋਂ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ, ਪਰਸੋਂ ਰੋਜ਼ ਤੋਂ ਬਾਣੀ ਪੜ੍ਹ ਹੋ ਰਹੀ ਹੈ ਜੀ। ਅੱਜ ਤੀਸਰੇ ਦਿਨ ਸਮਾਪਤੀ ਕੀਤੀ ਹੈ, ਭੋਗ ਪਏ ਹਨ। ਭੋਗ ਤੋਂ ਉਪਰੰਤ ਕੀਰਤਨੀਏ ਜਥੇ ਨੇ ਆਪਣਾ ਦੀਵਾਨ ਸਜਾਇਆ ਜੀ। ਉਸ ਤੋਂ ਉਪਰੰਤ ਲੰਗਰ ਅਟੁੱਟ ਚੱਲੇ ਜੀ। ਤੇ ਹੁਣ ਜੋ ਛਿੰਝ ਮੇਲਾ ਚੱਲ ਰਿਹਾ ਹੈ, ਇਹ ਤੁਸੀਂ ਲਾਈਵ ਵੀ ਦੇਖ ਰਹੇ ਆ। ਸਾਡੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਭ ਇਸ ਛਿੰਝ ਮੇਲੇ ਦਾ ਆਨੰਦ ਮਾਣ ਰਹੀਆਂ ਨੇ। ਸੋ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਪਹੁੰਚੀਆਂ ਪਹੁੰਚੇ ਹੋਏ ਪਹਿਲਵਾਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਾਕੀ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਸਾਡੇ ਜੋ ਲਾਈਵ ਟੀਵੀ ਵਾਲਿਆਂ ਦਾ, ਐਫ ਐਮ ਫਸਟ ਵਾਲਿਆਂ ਦਾ, ਸਾਰਿਆਂ ਦਾ, ਟੀਵੀ ਜੋ ਵੀ ਟੀਵੀ ਚੈਨਲ ਵਾਲਾ ਇੱਥੇ ਪਹੁੰਚਿਆ, ਸਾਰਿਆਂ ਦਾ ਛਿੰਝ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਇਹਦੇ ਵਿੱਚ ਜੇਤੂ ਜਿਹੜੀ ਟੀਮ ਰਹੂਗੀ ਜਾਂ ਜੇਤੂ ਪਹਿਲਵਾਨ ਰਹੂਗਾ, ਉਹਨੂੰ ਰਾਸ਼ੀ ਕਿੰਨੀ ਦਿੱਤੀ ਜਾਊਗੀ?
ਸਾਡੇ ਜੋ ਕੁਸ਼ਤੀ ਝੰਡੀ ਦੀ ਕੁਸ਼ਤੀ ਹੈ ਜੀ, ਉਹਦੇ ਵਿੱਚ ਅਸੀਂ ਸਵਾ ਲੱਖ ਦਾ ਜੋ ਇਨਾਮ ਬੰਨ੍ਹਿਆ ਹੈ ਜੀ। ਉਹ ਜਿਹੜੀ ਝੰਡੀ ਦੀ ਕੁਸ਼ਤੀ ਹੈ, ਉਹ ਸਾਡੀ ਸਵਾ ਲੱਖ ਦੀ ਹੋਊਗੀ ਜੀ।
ਤੇ ਇਹਦੇ ਸਵਾ ਲੱਖ ਤੋਂ ਇਲਾਵਾ ਕੋਈ?
ਹਾਂਜੀ, ਹੋਰ ਵੀ ਬਹੁਤ ਸਾਰੇ ਜੋ ਇਨਾਮ ਆ, ਮੁੰਦੀਆਂ, ਕੜੇ ਆ, ਜੋ ਨਗਦ ਇਨਾਮ ਆ, ਇੱਕ ਫਾਸਟ, ਸੈਕੰਡ, ਥਰਡ ਤੇ ਬਾਅਦ ਉਸ ਤੋਂ ਉਪਰੰਤ ਹੀ ਅਸੀਂ ਜੋ ਝੰਡੀ ਦੀ ਕੁਸ਼ਤੀ ਕਰਾਉਂਦੇ ਆ। ਤੇ ਹੋਰ ਗਾਹਾਂ ਨੂੰ ਵੀ ਸਭ ਸੰਗਤਾਂ ਵੱਲੋਂ ਬਹੁਤ ਸਹਿਯੋਗ ਆ ਤੇ ਅਸੀਂ ਆਸ ਕਰਦੇ ਹਾਂ ਕਿ ਗਾਹਾਂ ਨੂੰ ਇਹ ਜਿਹੜਾ ਛਿੰਝ ਮੇਲਾ ਆ, ਹੋਰ ਵੀ ਜ਼ਿਆਦਾ ਇਸ ਇਹਦੇ ਨਾਲੋਂ ਜ਼ਿਆਦਾ ਅਸੀਂ ਕਰਾਂਗੇ ਜੀ।
ਜਿਹੜੇ ਨੌਜਵਾਨ ਅੱਜ ਨਸ਼ੇ ਦਲਦਲ 'ਚ ਫਸਦੇ ਜਾ ਰਹੇ, ਉਹਨਾਂ ਬਾਰੇ ਤੁਹਾਡਾ ਕੀ ਮੈਸੇਜ ਹੈ ਜੀ ਕਮੇਟੀ ਦਾ?
ਇਹ ਜੀ ਸਾਡੇ ਕਮੇਟੀ ਦਾ, ਸਾਡੇ ਨਗਰ ਦਾ ਬੜਾ ਸਹਿਯੋਗ ਆ ਇਸ ਕੰਮ ਲਈ। ਸਾਡੇ ਪਿੰਡ ਦੇ ਵਿੱਚ ਜੋ ਜਿੱਦਾਂ ਫੁੱਟਬਾਲ ਦੀ ਇੱਕ ਗੇਮ ਚੱਲ ਰਹੀ ਆ, ਕ੍ਰਿਕਟ ਦੀ ਚੱਲ ਰਹੀ ਆ, ਕੁਛ ਮੁੰਡੇ ਕਬੱਡੀ ਵੀ ਖੇਡਦੇ ਆ, ਤੇ ਗਰਾਊਂਡ ਦੇ ਗਰਾਊਂਡ ਦੇ ਲੈਵਲ ਦੇ ਵਿੱਚ ਸਾਡਾ ਪਿੰਡ ਬਹੁਤ ਵਧੀਆ ਇਕਜੁੱਟ ਹੋ ਕੇ ਕੰਮ ਕਰਦਾ ਜੀ ਸਾਰਾ ਹੀ। ਤੇ ਨਸ਼ਾ ਤਾਂ ਸਾਡੇ ਪਿੰਡ ਫਿਲਹਾਲ ਤਾਂ ਸਾਡੇ ਇਸ ਵੇਲੇ ਤਾਂ ਨਹੀਂ ਕੋਈ ਮੁੰਡਾ ਕਰਦਾ, ਪਰ ਅਸੀਂ ਇੱਦਾਂ ਨਿਆਣਿਆਂ ਨੂੰ ਗਰਾਊਂਡ ਨਾਲ ਜੋੜਦੇ ਹਾਂ ਵੀ ਨਿਆਣੇ ਦਾ ਜਿਹੜਾ ਮਨ ਆ, ਪਹਿਲਾਂ ਪੜ੍ਹਨ ਜਾਣ ਤੇ ਬਾਅਦ ਚ ਗਰਾਊਂਡ 'ਚ ਆਉਣ ਤੋਂ ਉਹਨਾਂ ਦਾ ਧਿਆਨ ਹੀ ਨਾ ਹੋਰ ਪਾਸੇ ਜਾਵੇ, ਖੇਡਾਂ ਵੱਲ ਧਿਆਨ ਦੇਣ ਆਪਣਾ।
ਖੇਡਾਂ ਵੱਲ ਤੁਸੀਂ
ਬਾਕੀ ਸਾਰੇ ਸਾਡੇ ਪਿੰਡ ਦੇ ਸਹਿਯੋਗ ਬੜੇ, ਐਨ ਆਰ ਆਈ ਵੀਰ ਬਹੁਤ ਸਹਿਯੋਗ ਦਿੰਦੇ ਆ ਜੀ। ਉਹ ਖਾਣ ਨੂੰ ਨਿਆਣਿਆਂ ਨੂੰ ਜਿਹੜੇ ਫਾਸਟ ਫੂਡ ਵਗੈਰਾ ਉਹਨਾਂ ਤੋਂ ਪਰੇ ਕਰਕੇ ਉਹ ਕਹਿੰਦੇ ਇਹਨਾਂ ਨੂੰ ਬਦਾਮ ਖਾਣ ਨੂੰ ਦਿੰਦੇ ਆ ਤੇ ਹੋਰ ਵੀ ਜੋ ਫਰੂਟ, ਆਉਣ ਜਾਣ ਦੇ ਸਾਧਨ ਲਈ ਟਰਾਂਸਪੋਰਟ ਦਾ ਵੀ ਪ੍ਰਬੰਧ ਕਰਕੇ ਦਿੰਦੇ ਆ ਜੀ, ਜੇ ਕੋਈ ਸਾਡੇ ਪਿੰਡ ਦੀ ਟੀਮ ਉੱਧਰ ਕਿਤੇ ਖੇਡਣ ਜਾਂਦੀ ਹੈ। ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।